ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਆਏ ਤੇ ਜੀ ਫੇਰ ਫਿਲੌਰ, ਐਤਵਾਰ ਅੱਜ, ਦਵਾਈ ਪੀਣ ਪੱਥਰੀ ਦੇ ਦਰਦ ਦੀ, ਨਾਲੇ ਮਹਾਰਾਜ ਦੇ ਕਰ ਲਏ ਦਰਸ਼ਨ। ਜੇ ਨਾ ਆਪਾਂ ਕਿਤੇ ਵੀ ਸ਼ਰਧਾ ਗੈਲ ਆਉਂਦੇ ਆ ਨਾ, ਆਪਣੇ ਮਨ 'ਚ ਸੱਚੀ ਸ਼ਰਧਾ ਏ, ਤਾਂ ਆਪਾਂ ਨੂੰ ਕਿਸੇ ਦਵਾਈ ਬੂਟੀ ਦੀ ਲੋੜ ਨਹੀਂ ਹੈਗੀ। ਜਿੱਦਣ ਮੈਂ ਪਿਛਲੇ ਹਫਤੇ ਪੀ ਕੇ ਗਿਆ ਸੀਗਾ ਨਾ ਦਵਾਈ, ਮੁੜ ਕੇ ਦਰਦ ਨਹੀਂ ਹੋਇਆ। ਨਹੀਂ, ਦੂਜੇ ਤੀਜੇ ਦਿਨ ਰੋਜ਼ ਥੋੜ੍ਹਾ ਥੋੜ੍ਹਾ, 2-3 ਦਿਨ ਤਾਂ ਬਹੁਤ ਹੀ ਹੋਇਆ। ਜਾਣੀ ਕਿ ਕਿਰਪਾ ਹੈ ਬਾਬੇ ਨਾਨਕ ਦੀ। ਬਾਕੀ ਆਪਣਾ ਵਿਸ਼ਵਾਸ ਹੁੰਦਾ ਉਹ ਚੀਜ਼ ਪਰ, ਆਪਣਾ ਵਿਸ਼ਵਾਸ ਆ। ਮਤਲਬ ਹੁਣ ਹਫਤਾ ਇੱਕ ਹੋ ਗਿਆ, ਦਰਦ ਨਹੀਂ ਹੋਇਆ। ਆਪਾਂ ਨੇ ਪੰਜ ਵਾਰ ਕਿਹਾ ਇਹਨਾਂ ਨੇ ਵੀ ਪਿੱਤੇ ਦੀ ਪੱਥਰੀ ਯਾਰ, ਜਿਹੜੀ ਤਾਂ ਹੈਗੀ ਆ ਪਿੱਤੇ ਦੀ ਪੱਥਰੀ, ਉਹਦੇ ਖਾਤਰ ਤਾਂ ਆਉਣਾ ਪੈਣਾ ਆਪਾਂ ਨੂੰ ਪੰਜ ਵਾਰ। ਤੇ ਜਿਹੜੀ ਗੁਰਦੇ ਦੀ ਆ, ਉਹਦੇ ਖਾਤਰ ਤਿੰਨ ਵਾਰ। ਆਪਾਂ ਨੇ ਪੰਜ ਵਾਰ ਪੂਰੇ ਕਰ ਜਾਣੇ, ਫਿਰ ਬਾਬਾ ਕਰਨਗੇ ਕਿਰਪਾ ਬਾਬਾ ਜੀ। ਸੰਗਤ ਦੀ ਹੋ ਰਹੀ ਆ ਵਾਪਸੀ ਹੁਣ ਆਨੰਦਪੁਰ ਸਾਹਿਬ ਤੋਂ। ਦਾਸਤਾਨ-ਏ-ਸ਼ਹਾਦਤ ਵਿਖੇ ਕਾਫੀ ਜ਼ਿਆਦਾ ਸੰਗਤ ਪਹੁੰਚੀ ਅੱਜ। ਲੋਕ ਉਰੇ ਬੋਟਿੰਗ ਦਾ ਵੀ ਲੈ ਰਹੀ ਸੰਗਤ ਨਜ਼ਾਰਾ। ਵਧੀਆ ਉਪਰਾਲਾ ਸਰਕਾਰ ਦਾ, ਨਾਲੇ ਤਾਂ ਆਮਦਨ ਹੋਊਗੀ ਸਰਕਾਰ ਨੂੰ, ਨਾਲੇ ਸੰਗਤਾਂ ਆਪਣਾ ਨਹਿਰ 'ਚ ਬੋਟਿੰਗ ਕਰ ਸਕਦੀਆਂ। ਪਰ ਸਾਡੇ ਹਜੇ ਸਾਡਾ ਨਹੀਂ ਟਾਈਮ ਲੱਗਿਆ, ਆਪਣੇ ਇਲਾਕੇ 'ਚ ਹੁੰਦੇ ਹੋਏ ਵੀ ਚਲੋ ਆਉਂਗੇ ਕਿਸੇ ਦਿਨ ਟਾਈਮ ਜਿਹਾ ਕੱਢ ਕੇ। ਉਹ ਸਿੰਗਲ ਬੋਟ ਵੀ ਇੱਕ ਤੇ ਇੱਧਰ ਡਬਲ ਵੀ ਆ। ਇਹ 'ਚ ਕਈ ਬੰਦੇ ਪਏ ਨੇ, ਉਹ ਸਿੰਗਲ ਲਈ ਫਿਰਦਾ ਇੱਕ ਮੁੰਡਾ। ਦੇਖੋ ਤਾਂ ਜੀ ਟਰੈਕਟਰ ਕਿੰਨੇ ਦੇ ਆ ਟਾਇਰ ਇਹਦੇ। ਇਹ ਤਾਂ ਕੰਬਾਈਨ ਵਾਲਿਆਂ ਨਾਲੋਂ ਵੀ ਬੜੇ ਆ।
ਆਹ ਲੈ ਫੜ ਯਾਰ, ਤਿੰਨਾਂ ਦੀ ਬਣਾ। ਤਿੰਨਾਂ ਦੀ ਬਣਾ। ਵਿਹੜੇ ਵਾਲੇ ਹੁਣ ਆਹ ਕੰਮ ਨੂੰ ਹੋਏ ਪਏ।
ਲੱਗੇ ਜੀ ਲਾਸਟ ਪਰਚੀ ਘੜਨ। ਇਹ ਛੋਟੀ ਛੋਟੀਆਂ ਦੋ ਹੋ ਜਾਣੀ ਤੀਆਂ, ਬੜੀ ਹੁਣ 150 ਕੁਇੰਟਲ ਦੀ ਇੱਕੋ ਕਰ ਲੈਣੀ।